ਲੈ ਬਾਈ, ਆਹੀ ਆ ਪਾਣੀ ਉਹ ਜਿਹਦੇ ਪਿੱਛੇ ਲੋਕ ਲੜਦੇ ਨੇ, ਹਨਾ? ਆਹੀ ਪਾਣੀ ਹੈ, ਆਹ ਪਾਣੀ ਆ ਉਹ। ਆਹ ਦੇਖ ਲੈ, ਆਹੀ ਪਾਣੀ ਆ, ਖਾਲ ਦੇਖ ਲਓ, ਦੀਂਹਦਾ ਕਿਤੇ ਖਾਲ? ਇਹਨੂੰ ਕਹਿੰਦੇ ਨੇ ਕੁਦਰਤ ਪਰਮਾਤਮਾ ਦੀ। ਆਪਾਂ ਪਹਿਲਾਂ ਉੱਥੇ ਖੜੇ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾਈ ਦੇਵਾਂ ਮੈਂ ਅੱਗੇ ਆ ਕੇ। ਆਹ ਦੇਖੋ, ਆਹ ਦੇਖੋ ਬਾਈ, ਆਹ ਦੇਖੋ, ਉਹੀ ਹੈ। ਆਹ ਕਿਸੇ ਦਾ ਪਾਣੀ ਪਹੀ ਟੱਪ ਕੇ ਕਿਸੇ ਦੇ ਖੇਤ 'ਚ ਬਾਈ, ਇਹ ਆ ਕੁਦਰਤ ਦਾ ਦੇਖ, ਹਨਾ?
ਕੁਦਰਤ ਵਾਸਤੇ ਕਿਸੇ ਦਾ ਕੋਈ ਖੇਤ ਨਹੀਂ ਹੈਗਾ, ਸਭ ਇੱਕ ਹੀ।
ਹਾਂ, ਕੁਦਰਤ ਦੇ ਵਾਸਤੇ ਕੋਈ ਕਿਸੇ ਦਾ ਬੱਝਿਆ ਹੋਇਆ ਖੇਤ ਨਹੀਂ ਹੈਗਾ, ਕੁਦਰਤ ਵਾਸਤੇ ਸਾਰਾ ਕੁਝ ਇੱਕੋ ਹੀ ਹੈ। ਆਹ ਦੇਖੋ, ਤੇ ਬਾਈ ਉਹ ਉੱਥੇ ਤੱਕ ਨਾ ਪਾਣੀ ਹੀ ਪਾਣੀ ਆ। ਹੁਣ ਆਪਾਂ ਨੇ ਉਹ ਉੱਥੇ ਆਪਾਂ ਨੂੰ ਪੱਕਾ ਮਿਲੂ ਅੱਗੇ ਜਾ ਕੇ, ਆਹ ਜਗ੍ਹਾ ਤੇ ਪੱਕਾ। ਆਹ ਦੇਖੋ, ਆਹ ਦਰਖਤ ਦਿਸ ਰਹੇ ਨਾ, ਤੇ ਆ ਜਾਓ ਆਪਾਂ ਤੁਹਾਨੂੰ ਦਿਖਾਉਂਦੇ ਆ ਪਾਣੀ। ਦੇਖੋ, ਕਿਆ ਬਾਤ ਆ ਯਾਰ। ਮੈਂ ਕਹਿਣਾ ਬਾਈ ਘਰਾਂ ਚੋਂ ਜ਼ਰੂਰ ਉੱਠ ਕੇ ਨਿਕਲੋ ਯਾਰ, ਸਵਾਦ ਲੈ ਕੇ ਆਓ, ਕੁਦਰਤ ਦੇ ਆਨੰਦ ਲੈ ਕੇ ਆਓ। ਤੇ ਮੈਂ ਜਿੰਨੀ ਛੇਤੀ ਹੋ ਸਕੇ ਨਾ ਇਹ ਵੀਡੀਓ ਨੂੰ ਪਾਉਂਗਾ, ਪਬਲਿਕ ਕਰੂੰਗਾ, ਤਾਂ ਕਿ ਛੇਤੀ ਤੋਂ ਛੇਤੀ ਦੇਖ ਕੇ ਤੁਸੀਂ ਵੀ ਆਨੰਦ ਲੈ ਸਕੋ, ਘਰੋਂ ਬਾਹਰ ਨਿਕਲ ਸਕੋ। ਆਹ ਟ੍ਰੇਨ ਜਾ ਰਹੀ ਹੈ, ਦੇਖੋ, ਦੇਖੋ ਬਾਈ, ਇਹ ਗੁਰਬਾਣੀ ਦੇ ਵਿੱਚ ਲਿਖਿਆ ਨਾ, ਬਲਿਹਾਰੀ ਕੁਦਰਤ ਵਸਿਆ। ਇਹ ਵਾਕਈ ਬਾਈ ਬਲਿਹਾਰੀ ਕੁਦਰਤ ਦੇ ਵਿੱਚ ਵਸਿਆ ਹੋਇਆ। ਦੇਖੋ ਤੁਸੀਂ ਆ ਕੇ, ਕਿਆ ਬਾਤ ਆ ਯਾਰ, ਕਿਆ ਬਾਤ ਆ, ਕਿਆ ਬਾਤ ਆ। ਲੈ ਜਾਏਗਾ ਬਾਈ? ਦੇਖੋ ਸਵਾਦ, ਪਾਣੀ ਦਾ ਸਵਾਦ ਦੇਖੋ, ਪਾਣੀ ਦਾ ਸਵਾਦ, ਕਿਆ ਬਾਤ ਹੈ ਯਾਰ। ਆਹ ਦੇਖੋ, ਆਹ ਦੇਖੋ, ਦੇਖਣਾ ਬਾਈ, ਬਾਈ ਬਹੁਤ ਉਹ ਆ ਯਾਰ, ਖੱਡੇ ਹੋ ਰਹੇ ਨੇ ਨਾ। ਆਹ ਦੇਖੋ, ਪਾਣੀ ਨਹੀਂ ਚੱਲ ਰਿਹਾ ਨਾ। ਦੇਖੋ ਬਾਈ, ਬਹੁਤ ਯਾਰ ਬਾਰਿਸ਼ ਆ, ਮੈਂ ਕਹਿੰਦਾ ਰੁਕ ਰੁਕ ਕੇ ਦਮ ਲੈ ਲੈ ਕੇ ਰੱਬ ਬਾਰਿਸ਼ ਕਰ ਰਿਹਾ, ਦਮ ਲੈ ਲੈ ਕੇ। ਆਹ ਦੇਖੋ, ਆਹ ਚੱਕ, ਆਹ ਚੱਕ, ਆਹ ਚੱਕ। ਇਹ ਵੀ ਬਾਈ ਪੋਸੀਬਲ ਹੋ ਸਕਿਆ, ਜਿਹੜੀਆਂ ਕੰਪਨੀਆਂ ਨੇ ਹੁਣ ਫੋਨ ਨੇਗੇ ਉਹ ਵਾਟਰਪ੍ਰੂਫ ਕਰਤੇ ਨਾ, ਤਾਂ ਪੋਸੀਬਲ ਹੋ ਸਕਿਆ ਵੀ ਆਪਾਂ ਤੁਹਾਡੇ ਨਾਲ ਇਸ ਤਰ੍ਹਾਂ ਗੱਲਬਾਤ ਕਰ ਰਹੇ ਹਾਂ ਤੇ ਤੁਹਾਨੂੰ ਆਹ ਦਿਖਾ ਰਹੇ ਹਾਂ। ਆਹ ਦੇਖੋ, ਹੜ੍ਹ ਵਰਗੇ ਮਾਹੌਲ ਕਰਤੇ ਯਾਰ ਪਿੰਡਾਂ 'ਚ ਬਾਈ, ਹੜ੍ਹ ਵਰਗੇ। ਤੇ ਇੱਕ ਸਾਡਾ ਇੱਥੇ ਜਾਖਲ ਸ਼ਹਿਰ ਹੈ, ਮੈਂ ਉਹਦੀ ਵੀਡੀਓ ਦਿਖਾਊਂਗਾ ਤੁਹਾਨੂੰ, ਕੋਸ਼ਿਸ਼ ਕਰੂੰਗਾ ਉਹਦੀ ਵੀਡੀਓ ਪਾਉਣ ਦੀ, ਕਿਉਂਕਿ ਬਾਈ ਉੱਥੇ ਨਾ ਪਾਣੀ ਯਾਰ, ਮੈਂ ਕਹਿੰਦਾ ਬੰਦੇ ਦੀ ਲਪੋਣ ਹੋ ਜਾਂਦਾ, ਲੱਕ ਲੱਕ ਪਾਣੀ ਲੱਕ ਲੱਕ ਤੋਂ ਉੱਪਰ ਟੱਪ ਜਾਂਦਾ। ਰਾਤ ਅਸੀਂ ਗਏ ਸੀ ਕਿਸੇ ਕੰਮ ਉੱਥੇ, ਕਾਰ ਸਾਡੀ ਉੱਥੇ ਹੀ ਫਸ ਗਈ ਹੁੰਦੀ, ਬੜੀ ਮੁਸ਼ਕਲ ਨਾਲ ਕੱਢ ਕੇ ਲਿਆਏ ਬਾਈ। ਆਨੰਦ ਬਾਈ ਆਨੰਦ, ਕਿਆ ਬਾਤ ਹੈ ਯਾਰ। ਮੈਂ ਕਹਿਣਾ ਬਾਈ ਸਾਈਕਲਾਂ ਤੇ ਆਏ ਹਾਂ ਅਸੀਂ ਘੁੰਮਣ ਵਾਸਤੇ, ਮੈਂ ਕਹਿੰਦਾ ਉੱਠੋ, ਆਨੰਦ ਲਓ, ਪ੍ਰਮਾਤਮਾ ਨੇ ਹਨਾ ਕਿੰਨਾ ਸੋਹਣਾ ਦਿਨ ਲਾਇਆ। ਦੇਖੋ, ਕਈਆਂ ਦਾ ਨੁਕਸਾਨ ਵੀ ਹੋਇਆ ਹੋਊਗਾ ਬਾਰਿਸ਼ ਦੇ ਵਿੱਚ ਤੇ ਕਈਆਂ ਦੇ ਨਫੇ ਵੀ ਹੋਏ ਨੇ ਹਨਾ, ਜਿਵੇਂ ਫਸਲਾਂ ਦਾ ਬਹੁਤ ਵਧੀਆ ਗੱਲਬਾਤ ਹੋਈ ਆ ਵੀ ਫਸਲਾਂ ਹੁਣ ਇਹਨਾਂ ਦੇ ਜੌਬਨ ਹੈ ਤੇ ਜੌਬਨ ਦੇ ਟਾਈਮ ਇਹਨਾਂ ਨੂੰ ਬਾਰਿਸ਼ ਮਿਲ ਗਈ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਪਰ ਬਹੁਤੇ ਵੀਰਾਂ ਦਾ ਨੁਕਸਾਨ ਵੀ ਹੋਇਆ ਹੋਊਗਾ। ਪਰ ਬਾਈ ਕੁਦਰਤ ਦੇ ਅੱਗੇ ਨਾ ਕੋਈ ਨਫਾ ਨਾ ਕੋਈ ਨੁਕਸਾਨ ਚੱਲਦਾ।
ਜੋ ਕੁਦਰਤ ਨੇ ਕਰਨਾ, ਪ੍ਰਮਾਤਮਾ ਦੀ ਮਰਜ਼ੀ ਆ, ਉਹ ਹੋ ਕੇ ਹਟਣਾ। ਸੋ ਹੁਣ ਜੋ ਹੋ ਗਿਆ ਸੋ ਹੋ ਗਿਆ, ਪਰ ਬਾਈ ਇਹ ਆਨੰਦ ਲੈਣਾ ਇਸ ਸਮੇਂ ਦਾ, ਕਿਆ ਬਾਤ ਹੈ ਯਾਰ। ਲੋਕ ਨਾ ਸ਼ਿਮਲਾ ਮਨਾਲੀ ਜਾਂਦੇ ਨੇ ਇੰਨਾ ਇੰਨਾ ਪੈਸਾ ਖਰਚ ਕੇ ਇਹ ਆਨੰਦ ਲੈਣ ਵਾਸਤੇ, ਇਹ ਸਵਾਦ ਲੈਣ ਵਾਸਤੇ। ਮੈਂ ਕਹਿੰਦਾ ਬਾਈ ਚੱਕੋ ਸਾਈਕਲ, ਜਿਹਦੇ ਕੋਲੇ ਸਾਈਕਲ ਨਹੀਂ ਹੈਗਾ ਤੇ ਜਿਹਦੇ ਕੋਲੇ ਸਾਈਕਲ ਨਹੀਂ ਹੈਗਾ ਬਾਈ, ਉਹ ਪੈਦਲ ਹੀ ਨਿਕਲ ਜਾਓ ਘਰੋਂ, ਆਓ ਐਕਸਰਸਾਈਜ਼ ਕਰੋ ਬਾਈ, ਸਵਾਦ ਆ ਰਿਹਾ ਪੂਰਾ ਸਵਾਦ। ਮੈਂ ਕਹਿੰਦਾ ਜਿਉਂ-ਜਿਉਂ ਦਿਨ ਚੜ੍ਹੀ ਜਾਂਦਾ ਹੈ ਤਿਉਂ-ਤਿਉਂ ਹਨੇਰਾ ਹੋਈ ਜਾਂਦਾ। ਅੱਗੇ ਤਾਂ ਦਿਨ ਚੜ੍ਹਦਾ ਹੁੰਦਾ ਸੀਗਾ ਤੇ ਜਿਹੜਾ ਹੋ ਜਾਂਦਾ ਸੀਗਾ, ਧੁੱਪ ਨਿਕਲਦੀ ਸੀ, ਪਰ ਅੱਜ ਜਿਉਂ-ਜਿਉਂ ਦਿਨ ਚੜ੍ਹੀ ਜਾਂਦਾ ਤਿਉਂ-ਤਿਉਂ ਬਾਈ ਹਨੇਰਾ ਹੀ ਹੋਈ ਜਾਂਦਾ, ਹਨੇਰਾ ਹੀ ਹੋਈ ਜਾਂਦਾ। ਤੇ ਆਹ ਦੇਖੋ ਬਾਈ ਆਨੰਦ, ਕਿਆ ਬਾਤ ਹੈ। ਔਰ ਸਮਾਂ ਮੈਂ ਤੁਹਾਨੂੰ ਦੱਸਾਂ, 7:25 ਮਿੰਟ ਹੋ ਗਏ ਸਵੇਰ ਦੇ, ਤੇ ਬਾਈ ਮੌਸਮ ਦੇਖ ਲਓ। ਔਰ ਮੈਂ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੀ ਕੁ ਮੇਰੀ ਉਮਰ ਹੈ ਬਾਈ, ਪਹਿਲੀ ਵਾਰ ਦੇਖੀ ਆ ਮੈਂ ਇੰਨੀ ਬਾਰਿਸ਼ ਲਗਾਤਾਰ, ਉਹ ਵੀ ਇੰਨੀ ਮੋਟੀ। ਕਿਉਂ ਸੰਦੀਪ, ਤੈਂ ਦੇਖੀ ਹੈ ਬਾਈ ਕਦੇ ਲਗਾਤਾਰ? ਹਨਾ?
ਲਗਾਤਾਰ। ਕੱਲ ਲਗਭਗ ਲੱਗਿਆ ਹੋਏਗਾ 12:30, 1 ਵਜੇ ਦਾ ਲੱਗਿਆ ਹੋਇਆ।
1 ਵਜੇ ਇਹ ਨਾ, ਹਾਂ 12 ਨਾ, ਉਰੇ 12 ਵਜੇ ਲੱਗ ਗਿਆ ਸੀਗਾ।
12 ਵਜੇ, ਹਾਂ।
ਹਾਂ, ਉਰੇ 12 ਵਜੇ ਲੱਗ ਗਿਆ ਸੀਗਾ।
ਸਾਰਾ ਦਿਨ ਹੋ ਗਿਆ, ਰਾਤ ਸਾਰੀ ਹੋ ਗਈ, ਸਵੇਰ ਦਾ ਵਰਸ ਰਿਹਾ ਹੈਗਾ। ਆਪਾਂ ਚੱਕਿਆ ਸਾਈਕਲ।
ਜੇ ਥੋੜਾ ਜਿਹਾ ਹੌਲੀ ਹੁੰਦਾ ਤਾਂ ਉਦੋਂ ਫਿਰ ਜ਼ੋਰ ਨਾਲ ਪੈਂਦਾ ਹੈ ਨਾ, ਜਿਵੇਂ ਬਸ ਵੀ ਦਮ ਲੈ ਲਿਆ ਭਾਈ, ਲੈ ਆ ਜਾਓ ਹੁਣ ਫਿਰ ਦੁਬਾਰੇ। ਬਾਈ ਸਵਾਦ ਲਿਆ ਰੱਖਿਆ ਬਾਰਿਸ਼ ਨੇ ਨਜ਼ਾਰਾ। ਤੇ ਐਕਸਰਸਾਈਜ਼ ਕਰ ਰਹੇ ਆ, ਸਾਈਕਲਾਂ ਤੇ ਆਏ ਹੋਏ ਆ। ਤੇ ਇੱਕ ਨਾ ਇਧਰੋਂ ਅਸੀਂ ਵੈਸੇ ਆਪਣਾ ਪਿੰਡ ਇੱਧਰ ਨੂੰ ਹੈ, ਇਧਰੋਂ ਅਸੀਂ ਵਾਪਸ ਨੂੰ ਉਰਾਂ ਨੂੰ ਆਏ ਆ ਬਾਈ। ਉਹ ਉੱਥੇ ਜੇ ਜਾ ਕੇ ਅਸੀਂ ਸਾਡੇ ਸਾਈਕਲ ਗੱਡ ਗਏ ਸੀਗੇ, ਮਸਾਂ ਕੱਢ ਕੇ ਲਿਆਏ ਆ, ਪਰ ਹੁਣ ਮੈਨੂੰ ਲੱਗਦਾ ਜਾਂਦੇ ਹੋਏ ਵੀ ਅਸੀਂ ਮੋਢਿਆਂ ਤੇ ਟੰਗ ਕੇ ਵਾਲੀ ਕੰਮ ਹੋਊਗਾ। ਆਹ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਪਾਣੀ ਆ ਉਹ ਜਗ੍ਹਾ ਤੇ ਇੱਥੇ। ਅੱਗੇ ਵੈਸੇ ਪੱਕਾ ਥੋੜਾ ਜਿਹਾ, ਅੱਗੇ ਸਾਨੂੰ ਸੜਕ ਮਿਲੀ ਹੈ, ਇੰਨਾ ਕੁ ਅਸੀਂ ਕੱਚਾ, ਕਿਉਂਕਿ ਇਹ ਸਾਡਾ ਰਾਹ ਹੈਗਾ, ਇਹ ਅਸੀਂ ਵੈਸੇ ਇੱਧਰ ਦੀ ਆਉਂਦੇ ਹੁੰਦੇ ਆ ਡੇਲੀ, ਜਿਹੜਾ ਰੂਟੀਨ ਆ ਸਾਡਾ ਐਕਸਰਸਾਈਜ਼ ਦਾ ਜਾਂ ਸਾਈਕਲਿੰਗ ਦਾ, ਇਹੀ ਰੂਟ ਆ ਸਾਡਾ। ਇਹ 'ਚ ਸਾਨੂੰ ਕੱਚਾ ਵੀ ਮਿਲ ਜਾਂਦਾ ਹੈ ਤੇ ਪੱਕਾ ਵੀ ਮਿਲ ਜਾਂਦਾ, ਆਨੰਦ ਮਤਲਬ ਹਰ ਤਰ੍ਹਾਂ ਦਾ ਸਾਨੂੰ ਸਿਸਟਮ ਜਿਹਾ ਮਿਲ ਜਾਂਦਾ। ਤੇ ਬਾਈ ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖ ਲਓ, ਕਿਆ ਬਾਤ ਹੈ ਯਾਰ। ਤੇ ਬਾਈ ਕਈ ਮੈਨੂੰ ਪੁੱਛਣਗੇ ਬਾਈ ਤੁਸੀਂ ਆਪ ਕਿਹੜੀ ਜਗ੍ਹਾ ਬਾਰਿਸ਼ ਪੈ ਰਹੀ ਹੈ? ਬਾਈ ਜਾਖਲ, ਜਾਖਲ ਸਿਟੀ ਰਹਿ ਗਈ ਆ, ਜਿਹੜੇ ਮਾਨਸਾ ਬੁਢਲਾਡੇ ਨੂੰ ਟ੍ਰੇਨ ਜਾਂਦੀ ਹੈ ਇੱਧਰੋਂ ਮਾਨਸਾ ਬੁਢਲਾਡਾ, ਤੇ ਉਧਰ ਨੂੰ ਜਾਂਦੀ ਹੈ ਆਪਣਾ ਲੁਧਿਆਣੇ ਨੂੰ, ਲੁਧਿਆਣਾ ਅੰਮ੍ਰਿਤਸਰ। ਹੈਂ, ਅੰਡਰ ਬ੍ਰਿਜ ਭਰ ਗਿਆ ਬਾਈ। ਆ ਸਾਡੇ ਲੋਕਾਂ ਦੀ ਸੌਰੀ, ਇਹ ਸਰਕਾਰਾਂ ਦੀ ਤਰਾਸਦੀ ਹੈ, ਸਰਕਾਰਾਂ ਦੇ ਕੰਮ ਨੇ। ਦੇਖੋ ਜਿਹੜੇ ਅੰਡਰ ਬ੍ਰਿਜ ਨੇ ਨਾ ਇੰਡੀਆ ਦੇ ਵਿੱਚ ਬਾਈ, ਜਿੰਨਾ ਚਿਰ ਉੱਪਰ ਛੱਤਾਂ ਨਹੀਂ ਪੈਂਦੀਆਂ, ਉਹ ਜਿਵੇਂ ਕਈ ਥਾਂ ਤੇ ਪਾਏ ਹੁੰਦੇ ਨੇ ਸ਼ੈੱਡ ਜੇ, ਓਨਾ ਚਿਰ ਕਾਮਯਾਬੀ ਨਹੀਂ ਹੋ ਸਕਦੇ। ਆਹ ਲੈ ਦੇਖੋ, ਆਹ ਲੈ ਦੇਖੋ ਬਾਈ, ਅੰਡਰ ਬ੍ਰਿਜ ਅਜੇ ਉੱਥੇ ਹੈ, ਇੱਥੇ ਤੱਕ ਪਾਣੀ ਦੇਖੋ ਕਿੰਨਾ ਆ ਗਿਆ। ਹੁਣ ਤੁਸੀਂ ਇਹ ਹਿਸਾਬ ਲਾ ਲਓ ਉੱਥੇ ਕਿੰਨਾ ਹੋਣਾ, ਅੰਡਰ ਬ੍ਰਿਜ ਦੇ ਥੱਲੇ ਕਿੰਨਾ ਹੋਣਾ। ਦੋ ਟ੍ਰੇਨਾਂ ਟੱਪਦੀਆਂ, ਦੋ ਅੰਡਰ ਬ੍ਰਿਜ ਬਣੇ ਹੋਏ ਨੇ, ਉਹ ਗਾਹਾਂ ਵਾਲੇ ਤੇ ਥੱਲੇ ਕਿੰਨਾ ਹੋਣਾ, ਉੱਧਰ ਕਿੰਨਾ ਹੋਣਾ, ਇੱਥੇ ਤੱਕ ਪਾਣੀ ਆ ਗਿਆ ਦੇਖ ਲਓ। ਬਾਈ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਵੀ ਆਪਣਾ ਕਿਹੜੀ ਕਿਹੜੀ ਜਗ੍ਹਾ ਬਾਰਿਸ਼ ਹੋ ਰਹੀ ਹੈ, ਕਿਉਂਕਿ ਮੇਰੇ ਹਿਸਾਬ ਨਾਲ ਵੀ ਸਾਰੇ ਪੰਜਾਬ 'ਚ, ਹਾਂ ਲਗਭਗ ਪੰਜਾਬ ਹਰਿਆਣੇ 'ਚ ਸਾਰੇ 'ਚ ਹੀ ਹੋਣਾ।
ਸਾਰੇ ਪੰਜਾਬ 'ਚ ਪੰਜਾਬ ਹਰਿਆਣਾ
ਮੈਂ ਕਹਿੰਦਾ ਪੂਰੇ, ਹਾਂ ਮੈਂ ਕਹਿੰਦਾ ਇਕੱਲੇ ਰਾਜਸਥਾਨ ਨੂੰ ਛੱਡ ਕੇ ਬਾਈ ਸਾਰੇ ਕਿਤੇ ਹੋਣਾ, ਪਰ ਰਾਜਸਥਾਨ 'ਚ ਵੀ ਆਹ ਦਿਨਾਂ 'ਚ ਹੁੰਦਾ ਸੰਦੀਪ।
ਰੈੱਡ ਅਲਰਟ ਹੈ।
ਪਿਛਲੀ ਤੋਂ ਪਿਛਲੇ ਸਾਲ ਬਾਈ ਅਸੀਂ ਗੋਆ ਗਏ ਸੀਗੇ, ਅਸੀਂ ਪਿੰਡੋਂ ਚੱਲੇ ਸੀ ਐ ਬਾਰਿਸ਼ ਦੇ ਵਿੱਚ, ਮੈਂ ਕਹਿੰਦਾ ਗੋਆ ਵਗ ਗਏ ਸੀ ਅਸੀਂ, ਬਾਈ ਕਾਰ ਗਏ ਸੀਗੇ, ਗੋਆ ਵਗ ਗਏ ਸੀ, ਗੋਆ ਤੋਂ ਘਰੇ ਵੀ ਮੁੜੇ ਸੀ ਬਾਈ, ਬਾਰਿਸ਼ ਹੀ ਨਹੀਂ ਰੁਕੀ ਸੀ। ਰਾਜਸਥਾਨ ਵੀ ਬਾਰਿਸ਼ ਸੀ ਉਦੋਂ, ਮਤਲਬ ਉਹੀ ਸਮਾਂ ਹੈ, ਮੈਨੂੰ ਐ ਲੱਗਦਾ ਵੀ ਪੂਰੀ ਇੰਡੀਆ 'ਚ ਹੀ ਬਾਰਿਸ਼ ਹੋਊਗੀ ਪੱਕਾ ਇਹ।
ਇਹ ਪੱਕਾ ਮਿਲ ਜਾਂਦਾ, ਪੱਕਾ ਮਿਲ ਗਿਆ ਸਾਨੂੰ। ਆ ਇਧਰੋਂ ਆਪਾਂ ਕੱਚੇ ਚੋਂ ਨਿਕਲ ਕੇ ਆਏ ਹਾਂ, ਦੇਖੋ ਇੱਧਰ ਅੱਗੇ ਕੱਚਾ ਹੈ।
ਉਹ ਵਾਪਸ ਮੁੜ ਗਿਆ।
ਹਾਂ, ਹੈ ਵਾਪਸ ਮੁੜ ਗਿਆ।
ਬਸ ਬਸ ਬਸ, ਕੱਟ ਦੇ ਬਸ, ਵਿੱਚ ਐਡ ਕਰ ਦੀ ਇਹਨੂੰ।
ਬਈ ਜੇ ਤੁਸੀਂ ਨਾ ਤੰਦਰੁਸਤ ਹੋ ਤਾਂ ਤੁਸੀਂ ਅਗਰ ਤੁਸੀਂ ਤੰਦਰੁਸਤ ਹੋ ਕੇ ਨਾ ਆਨੰਦ ਨਹੀਂ ਲੈ ਰਹੇ ਇਸ ਮੌਸਮ ਦਾ, ਇਸ ਕੁਦਰਤ ਦਾ, ਤਾਂ ਤੁਸੀਂ ਕੋੜੀ ਹੋ ਬਾਈ।
ਥੱਲੇ ਕਰ
ਘਰੋਂ ਸੱਚੀ ਮੁੱਚੀ ਨਿਕਲੋ ਯਾਰ, ਬਹੁਤ ਸਵਾਦ ਆਉਂਦਾ ਬਾਈ, ਬਹੁਤ ਸਵਾਦ ਆ ਰਿਹਾ।
ਜੀਵ ਜੰਤੂ ਦੇਖ ਸਾਰੇ ਬਾਹਰ ਨਿਕਲੇ ਪਏ ਨੇਗੇ।
ਆਹ ਦੇਖੋ ਸਾਰੀ ਕੁਦਰਤ ਹੈ, ਉਹ ਨਿਕਲ ਕੇ ਉੱਤੇ ਵੀ ਰੋਡ ਦੇ ਉੱਤੇ ਆ ਰਹੀ ਹੈ।
ਬਣਾ ਇਹਨੂੰ।
ਆਹ ਦੇਖੋ।